ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਪਿੰਡ ਛਪਾਰ, ਤਹਿਸੀਲ ਡੇਹਲੋਂ ਤੇ ਜ਼ਿਲ੍ਹਾ ਲੁਧਿਆਣਾ। ਛਪਾਰ ਕਹਿੰਦੇ ਵੀ ਮੇਲਾ ਵੀ ਲੱਗਿਆ ਹੋਇਆ। ਇਸ ਟਾਈਮ ਆਪਾਂ ਪਹੁੰਚੇ ਹੋਏ ਆ ਬਾਈ ਕੋਲੇ ਤੇ ਕੰਮ ਹੈਗਾ ਵਪਾਰ ਦਾ। ਪਸ਼ੂ ਦਿਖਾ ਦਾਂਗੇ ਤਿੰਨ, ਇੱਕ ਤਾਂ ਦਿਖਾ ਦਾਂਗੇ ਬੂਰੀ ਤੇਲੀਆ ਪਿਓਰ ਬੂਰੀ ਚਾਰ ਦੰਦ, ਤੇ ਇੱਕ ਆ ਝੋਟੀ। ਇਹ ਬਾਈ ਕਹਿੰਦਾ ਰਾਜਸਥਾਨ ਦੀ ਆ, ਦੁੱਧ ਨੂੰ ਬਹੁਤ ਖਰੀ ਆ, ਸੂਆ ਦੂਜਾ, ਤੇ ਇੱਕ ਦੂਜਾ ਸੂਆ ਦਿਖਾ ਦਾਂਗੇ ਬੱਛੀ ਪਰਾਂ।
ਹਾਂ, ਹਨੂਮਾਨਗੜ੍ਹ ਤੋਂ ਆਈ ਹੋਈ ਆ।
ਇਹਨਾਂ ਦੋਹਾਂ ਨਾਲ ਆ ਗਈ, ਇਹਦੇ ਨਾਲ ਆ ਗਈ ਕੱਟੀ, ਤੇ ਬੱਛੀ ਦੇ ਮਗਰ ਵੀ ਬੱਛੀ ਆ, ਤੇ ਬੂਰੀ ਨਾਲ ਆ ਗਿਆ ਬੂਰਾ ਕੱਟਾ। ਬਾਕੀ ਡਿਟੇਲ ਬਾਈ ਨੂੰ ਪੁੱਛ ਲਾਂਗੇ, ਜਿਹੜਾ ਰੇਟ ਆ ਰੇਟ ਬਾਈ ਤੋਂ ਸੱਜਣੋਂ ਵੀਡੀਓ 'ਚ ਹੀ ਕਰਾ ਦਾਂਗੇ, ਫਿਕਸ ਫਿਕਸ ਜਿਹਾ ਰੇਟ ਹੀ ਕਰਾ ਦਾਂਗੇ, ਤੇ ਮਾਨਤਾਨ ਬਾਈ ਕਹਿੰਦਾ ਉਹ 'ਚੋਂ ਵੀ ਕਰ ਦਾਂਗੇ। ਆ ਜਾ ਸੱਜਣਾ ਫਿਰ, ਹੋਰ ਕੀ ਹਾਲ ਹੈ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਵਧੀਆ ਵੀਰੇ, ਤੂੰ ਸੁਣਾ?
ਚੜ੍ਹਦੀ ਕਲਾ, ਚੱਲਦਾ ਕੰਮ ਲੋਟ।
ਪੂਰਾ ਵਧੀਆ ਵੀਰੇ, ਕੰਮ ਵਧੀਆ ਚੱਲੀ ਜਾਂਦਾ
ਉਹੀ ਗੱਲ ਆ, ਜੇ ਬੰਦਾ ਸਾਫ ਸੁਥਰਾ ਕੰਮ ਕਰਦਾ ਤਾਂ ਬਾਈ ਲੋਟ ਹੀ ਚੱਲਦਾ ਹਨਾ।
ਵੀਰੇ। ਯਾਰ ਉਹ ਜਿਹੜੀਆਂ ਦੋ ਮੱਝਾਂ ਸੀ, ਤਿੰਨ ਤਿੰਨ ਡੰਗ ਜਵਾ ਕੇ ਭੇਜੀਆਂ ਨੇ, ਜਿਹੜੀਆਂ ਕਹਿੰਦੇ ਚੌਦਾਂ ਚੌਦਾਂ।
ਜਿਹੜੀਆਂ ਦੋ ਨੰਬਰ ਤੇ ਚੌਦਾਂ ਖਾਲੀ ਜੀਆਂ ਲੱਗਦੀਆਂ ਵੀ।
ਹਾਂ, ਬੰਦੇ ਨਾਲ ਖਾਸ ਸੀ, ਉਹਨਾਂ ਨੂੰ ਬਿਨਾਂ ਸਾਈ ਤੋਂ ਜਵਾਈਆਂ ਨੇ।
ਠੀਕ ਆ ਗੱਲ,
ਆਹ ਗੱਲ ਵੀ ਕਰ ਲਈ, ਹੁਣ ਵੀ ਦੁੱਧ ਉਹ ਕੰਡੇ ਤੇ ਧਰਦੇ ਨੇ ਉਹ।
ਠੀਕ ਆ ਗੱਲ। ਤੇ ਸ਼ੁਰੂ ਇੱਥੋਂ ਕਰ ਦਈਏ ਬੂਰੀ ਤੋਂ।
ਹਾਂ, ਸ਼ੁਰੂ ਇੱਥੋਂ ਕਰਦੇ।
ਤੇ ਇੱਕ ਗੱਲ ਤੁਹਾਨੂੰ ਹੋਰ ਦੱਸ ਦੇਣਾ, ਸ਼ੁਰੂ 'ਚ ਹੀ ਗਹਿਰੀ ਟਾਈਮ ਦਿਖਾ ਦੀ,
ਆਹ ਖਾਲੀ ਆਪਣੀਆਂ ਕੀਤੀਆਂ ਹੋਈਆਂ, ਚੱਡੇ 'ਚ ਹਵਾ ਨਹੀਂ ਭਰੀ ਹੋਈ ਹੈਗੀ।
ਬਾਰਾਂ ਵੱਜ ਕੇ ਬਵੰਜਾ ਮਿੰਟ ਹੋ ਗਏ, ਚਬਾਈ ਇਹਨਾਂ ਦੀ ਹੋਈ ਹੋਈ ਆ ਸਵੇਰ ਦੀ, ਉਹ ਹਿਸਾਬ ਨਾਲ ਜੱਜਮੈਂਟ ਕਰ ਲਿਓ।
ਹਾਂ, ਛੇ ਵਜੇ ਦੀ ਚਵਾਈ ਆ, ਸ਼ਾਮ ਨੂੰ ਕੋਈ ਮਰਜ਼ੀ ਛੇ ਵਜੇ ਆ ਜਾਵੇ, ਤੜਕੇ ਛੇ ਵਜੇ ਆ ਜਾਵੇ।
ਆਹ ਬੂਰੀ ਤੂੰ ਕਰ ਲੈ ਸ਼ੁਰੂਆਤ, ਤੋਰ ਖੋਲ ਕੇ ਬਾਈ। ਸੂਆ ਕਿਹੜਾ ਇਹਦਾ?
ਇਹ ਵੀਰੇ ਪਲੂਣ ਆ, ਚੌਕੀ ਜਾਣ ਕੇ ਸਿੱਗ ਦੇ ਸਿੱਟ ਲਿਆਉ ਹੈ, ਚੌਕੀ ਆ ਮੋਹ।
ਚਾਰ ਦੰਦ ਬਰਾਬਰ ਛੇ ਵਾਲੇ ਸਿਰ ਤੇ, ਸੂਆ ਪਹਿਲਾ।
ਹਾਂ, ਸੂਆ ਪਹਿਲਾ ਵੀਰੇ, ਸੂਈ ਹੈਗੀ ਆ ਪੰਜ ਛੇ ਦਿਨ ਦੀ ਵੀਰੇ।
ਕਿੰਨੇ ਦਿਨ ਦੀ ਸੂਈ ਆ? ਪੰਜਾਂ ਛੇਆਂ ਦੀ।
ਹੂੰ, ਬੋਲਾ ਵੀਰੇ ਅੱਠ ਤੋਂ ਨੌ ਕਿਲੋ ਹੋਊ।
ਬੌਲਾ ਹਾਜ਼ਰ ਕਿੰਨਾ ਹੈਗਾ? ਅੱਠ ਤੋਂ ਨੌ ਕਿਲੋ ਤਿਆਰ, ਡੰਗ ਦੋ ਡੰਗ ਚੋਣ ਵਾਲਾ।
ਹਾਂ, ਨੌ ਕਿਲੋ ਹੀ ਹੋਊ ਯਾਰ।
ਤੇ ਬਾਕੀ ਲੇਵਾ ਸੱਜਣੋਂ ਬਹੁਤ ਸਾਫ਼ ਜਿਹਾ ਰੱਖਦੀ ਆ, ਕੱਦ ਕਾਠ ਵੀ ਸੋਹਣਾ ਰੱਖਦੀ ਆ, ਤੇ ਪਿਓਰ ਬੂਰੀ ਆ ਗਈ, ਜਿਵੇਂ ਆਪਾਂ ਕਹਿ ਲਈਏ ਨਾ ਤੇਲੀਆ ਬੂਰੀ, ਬਹੁਤ ਕਮਾਲ ਦੀ ਝੋਟੀ ਆ। ਦੰਦਾਂ 'ਚ ਬਾਈ ਕਹਿੰਦਾ ਚਾਰ ਦੰਦ ਆ, ਸਿੱਟੇ ਆ ਛਿੱਗ ਵਾਲੇ, ਤੇ ਨਾਲ ਇਹਦੇ ਬੂਰਾ ਹੀ ਕੱਟਾ। ਪਰ ਹਾਂ ਥੱਲੇ ਦੀ ਆ ਗਈ ਬਿਲਕੁਲ ਸਾਫ਼, ਥਣ ਦਾ ਸਾਈਜ਼ ਬਹੁਤ ਸੋਹਣਾ ਰੱਖਦੀ ਆ, ਹੱਥੀ ਚਵਾਈ ਵਾਲਾ ਮੁੱਠੀ ਵਾਲਾ ਥਣ ਲੱਗਿਆ।
ਸ਼ੀਲ ਸਾਊ ਦੇ ਅੰਤੀ ਮੁੱਕੇ ਪਏ ਨੇ।
ਤੇ ਲੇਵਾ ਬਾਈ ਕਹਿੰਦਾ ਵੀ ਡੰਗ ਤੇ ਬਹੁਤ ਕਮਾਲ ਦਾ ਬਣਾਉਂਦੀ ਆ। ਤੇ ਬਾਕੀ ਥੱਲੇ ਦੀ ਮੇਨ ਗੱਲ ਆ ਨਾ ਜਿਹੜੀ, ਸਾਫ਼ ਕੱਟੀ ਬਹੁਤ ਆ ਗਹਿਰੀ, ਇੱਥੋਂ ਦਿਖਾ ਦੀ ਮਾਰ ਕੇ ਕੈਮਰਾ, ਪੂਰੀ ਇਹ ਸਾਫ਼ ਆ ਗਈ ਥੱਲੇ ਦੀ, ਇੱਥੋਂ ਕਰਾ ਦੇ ਚੈੱਕ। ਤੇ ਚਬਾਈ ਇਹਦੀ ਹੋਈ ਹੋਈ ਆ, ਸਮਾਂ ਹੈਗਾ ਦੁਪਹਿਰ ਦਾ, ਉਸ ਹਿਸਾਬ ਨਾਲ ਜੱਜਮੈਂਟ ਕਰ ਲਿਓ। ਫਾੜੀ ਵਾਲਾ ਆਰਡਰ ਆ ਗਿਆ ਵੀ ਆਰਡਰ ਸੌ ਦਾ ਸੌ ਜਿਹਾ ਰੱਖਦੀ ਆ, ਭਾਲ ਛਾਲ ਵਾਲਾ ਕੰਮ ਨਹੀਂ ਹੈਗਾ ਆਰਡਰ ਨੂੰ ਕਿਤੋਂ ਵੀ।
ਹਾਂ, ਖਾਲੀ ਕੀਤੀਆਂ ਹੋਈਆਂ ਨੇ ਯਾਰ, ਆਪਣਾ ਉਹ ਕੰਮ ਨਹੀਂ।
ਚਬਾਈ ਦੀ ਕਿਵੇਂ ਆ ਬਾਈ?
ਚਵਾਈ ਪੂਰੇ ਦੇ ਹੱਥ ਵੀ ਨਾ ਲਾਵੇ ਯਾਰ, ਬਿਨਾਂ ਹੱਥ ਤੋਂ ਭੇਜਾਂਗੇ, ਚਾਹੇ ਆਨਲਾਈਨ ਮੰਗਾਈ ਚੱਲੇ ਕੋਈ ਵੀਰੇ, ਗਾਰੰਟੀ ਆ, ਚਾਹੇ ਚਾਰ ਵਾਰੀ ਬੱਚਾ ਛੱਡੂ, ਚਾਰੇ ਵਾਰੀ ਲਾਹੂਗੀ ਦੁੱਧ।
ਠੀਕ ਆ ਗੱਲ, ਔਲ ਔਲ ਫੌਲ ਕੋਈ ਠੀਕ ਹੈ ਗੱਲ। ਆ ਆ ਗਿਆ ਨਾਲ ਇਹਦੇ ਕੱਟਾ,
ਭਾਵਨੇ ਨੂੰ ਭੇਜੀ ਮੈਂ ਨਾ
ਨੌ ਕਿਲੋ ਹਾਜ਼ਰਾ ਹੁਣ,
ਹੈ। ਹਾਂ, ਨੌ ਕਿਲੋ ਹੈ
ਨੌ ਕਿਲੋ ਬਾਈ ਕਹਿੰਦਾ ਹੈਗਾ ਇਹਦੇ ਕੋਲ ਤਿਆਰ। ਤੇ ਇਹਦੇ ਪੈਸੇ ਕਿੰਨੇ ਲਵਾਂਗੇ?
ਇਹਦੇ ਪੈਸੇ ਵੀਰੇ ਮੁੱਲ ਕੁਛ ਕਰੀ ਜਾਈਏ, ਮੁੱਲ ਇੱਕ ਦਸ ਕਰਦੇ ਆ, ਇੱਕ ਪੰਜ ਦੀ ਦੇ ਦਾਂਗੇ।
ਹਾਂਜੀ, ਇੱਕ ਲੱਖ ਤੇ ਪੰਜ ਹਜ਼ਾਰ ਦੀ ਦੇ ਦਾਂਗੇ। ਕਿੰਨਾ ਕੁ ਦੁੱਧ ਪਾ ਸਕਦੀ ਹੈ ਪੀਕ ਲੈਵਲ ਤੇ?
ਹਾਂ, ਦੁੱਧ ਵੀਰੇ ਪਾਉਣਾ ਚਾਹੀਦਾ ਗਿਆਰਾਂ ਬਾਰਾਂ ਕਿਲੋ ਤਾਂ ਕੱਟੀ ਨੂੰ।
ਠੀਕ ਹੈ ਗੱਲ,
ਹਾਂ, ਸਾਊ ਸੀਲ ਦੇ ਤਾਂ ਅੰਤ ਮੁੱਕੇ ਪਏ ਨੇ, ਜਿੰਨੀ ਵਾਰ ਬੱਚਾ ਛੱਡੂਗੀ ਉਹਨੇ ਮੇਰੀ ਲਾਹੂਗੀ।
ਠੀਕ ਹੈ ਗੱਲ। ਤੇ ਬਾਕੀ ਲੇਵੇ ਦੀ ਆ ਗਈ ਬਿਲਕੁਲ ਸਾਫ਼।
ਹਾਂ ਹੂੰ
ਤੇ ਹੁਣ ਮਾਰਦੇ ਕਰੀ ਦੋ ਨੰਬਰ ਵਾਲੀ ਤੇ ਕੈਮਰਾ। ਹਾਈਟ ਜ਼ਰੂਰ ਤੁਹਾਨੂੰ ਲੱਗੂਗੀ ਵੀ ਥੋੜੀ ਜਿਹੀ ਛੋਟੀ ਆ
ਉਹ ਵੀਰੇ ਕੱਲ ਹੀ ਆਈ ਆ ਉਹ ਝੋਟੀ, ਦੁੱਧ ਹੈਗਾ ਇਹਦੇ ਥੱਲੇ ਬਾਰਾਂ ਕਿਲੋ।
ਆ ਪਰ ਤਿਆਰ।
ਹਾਂ, ਗਿਆਰਾਂ ਕਿਲੋ ਨੂੰ ਚਾਹੇ ਹੱਥ ਵੀ ਨਾ ਲਾਵੇ।
ਤੋਰ ਖੋਲ ਕੇ
ਰਾਜਸਥਾਨ ਦੀ ਆ, ਹਨੂਮਾਨਗੜ੍ਹ ਦੀ ਇਹ।
ਬੜੀ ਦੂਰ ਮਾਰ ਮਾਰੀ ਆ।
ਹਾਂ, ਜਾਣ ਕੇ ਮੈਂ ਆਪਾਂ ਝੂਠ ਬੋਲੀ ਜਾ, ਮੈਂ ਨਹੀਂ ਗਿਆ ਹੈਗਾ, ਬੰਦਿਆਂ ਨੇ ਪਿਛਲੇ ਬੁੱਧਵਾਰ ਨੂੰ ਲਿਆਂਦੀ ਸੀ ਰੌਸਰ ਮੰਡੀ ਤੋਂ।
ਠੀਕ ਹੈ ਗੱਲ।
ਹਾਂ,
ਸੂਆ ਦੂਜਾ, ਬੱਚਾ ਕੀ ਆ ਨਾਲ ਇਹਦੇ?
ਸੂਆ ਦੂਜਾ ਵੀਰੇ, ਬੱਚਾ ਮਗਰ ਕੱਟੀ ਆ।
ਨਾਲ ਕੱਟੀ ਆ। ਹਾਜ਼ਰ ਦੁੱਧ ਕਿੰਨਾ ਹੁਣ ਜਮੀ ਤਿਆਰ?
ਹਾਜ਼ਰ ਯਾਰ ਦੁੱਧ ਬਾਰਾਂ ਕਿਲੋ ਜਾਂ ਗਿਆਰਾਂ ਮੰਨ ਕੇ ਲੈ ਜਾਵੇ।
ਗਿਆਰਾਂ ਚਵਾ ਦਾਂਗੇ ਡੰਗ ਤੇ ਡੰਗ।
ਹਾਂ ਹਾਂ, ਚਾਰ ਟਾਈਮ ਚਵਾ ਦਾਂਗੇ ਯਾਰ।
ਆ ਹਾਈਟ ਇਹਦੀ ਹੈਗੀ ਆ ਸੱਜਣੋ ਮੀਡੀਅਮ ਜੀ, ਹਾਈਟ ਨਹੀਂ ਹੈਗੀ ਬਾਹਲੀ ਜ਼ਿਆਦੇ, ਪਰ ਉਦਾਂ ਬਾਈ ਕਹਿੰਦਾ ਜਿਵੇਂ ਕਹਿ ਲਈਏ ਨਾ ਦੂਜੀ ਸਟੇਟ ਦਾ ਪਸ਼ੂ ਜਦੋਂ ਇੱਧਰ ਆਉਂਦਾ ਸੈੱਟ ਆਉਣ ਤੇ ਲਾ ਦਿੰਦਾ ਪੰਜ ਸੱਤ ਦਿਨ ਵੀ, ਉਹਦੇ ਕਰਕੇ ਐ ਮੰਨ ਲਓ ਵੀ ਥੋੜਾ ਜਿਹਾ ਕੱਖ ਪੱਠਾ ਬਾਈ ਕਹਿੰਦਾ ਘੱਟ ਇਹਨੇ ਚੱਕਿਆ ਕਹਿ ਲਈਏ ਹਨਾ, ਪਰ ਦੁੱਧ 'ਚ ਨਹੀਂ ਟੁੱਟੀ।
ਹਾਂ, ਕੱਲ ਹੀ ਆਈਆਂ ਨੇ ਵੀਰੇ, ਮੇਰੇ ਕੋਲ ਕੋਈ ਪਸ਼ੂ ਨਹੀਂ।
ਦੁੱਧ ਬਾਈ ਕਹਿੰਦਾ ਉਨਾ ਹੀ ਹਾਜ਼ਰ ਆ ਵੀ ਜਿੰਨੇ ਦੇ ਉੱਤੇ ਖਰੀਦੀ ਵੀ ਆ। ਸੂਆ ਕਿੰਨੇ ਦਿਨ ਦਾ ਜੀ ਇਹਦਾ?
ਸੂਆ ਵੀਰੇ ਹੋਊ ਮੈਂ ਕਹਿੰਦਾ ਦਸ ਤੋਂ ਬਾਰਾਂ ਦਿਨ ਦੇ ਹੋਊ, ਪੰਦਰਾਂ ਦਿਨ ਦੇ ਵਿੱਚ ਵੀਰੇ।
ਬਾਰਾਂ ਚੌਦਾਂ ਦਿਨ ਦਾ ਮੰਨ ਲਈਏ।
ਹਾਂ ਹਾਂ, ਨਾਲ ਵੀਰੇ ਕੱਟੀ ਆ,
ਨਾਲ ਕੀ ਆ ਇਹਦੇ? ਆ ਨਾਲ ਗਹਿਰੀ ਕੱਟੀ ਆ, ਕੱਟੀ ਤੇ ਵੀ ਮਾਰਦੀ ਯਾਰ ਇੱਕ ਵਾਰੀ ਕੈਮਰਾ, ਉਹ ਤੋਂ ਨਾ ਇੱਕ ਆਈਡੀਆ ਜਿਹਾ ਹੋ ਜਾਊਗਾ ਵੀ ਸੂਆ ਕਿੰਨੇ ਦਿਨ ਦਾ। ਉਰਲੇ ਬੰਨੇ ਦਿਖਾ ਦੇ ਆ ਕੇ। ਆ ਨਾਲ ਇਹਦੇ ਆ ਗਈ ਸੱਜਣੋਂ ਕੱਟੀ ਤੇ ਸਿੰਗ ਰੱਖਦੀ ਆ ਝੋਟੀ ਬੰਦ ਜਿਹਾ। ਤੇ ਬਾਕੀ ਏਰੀਆ ਬਾਈ ਨੇ ਬਹੁਤ ਚੰਗਾ ਦੱਸਿਆ ਵੀ ਰਾਜਸਥਾਨ ਵਾਲੀਆਂ ਮਈਆਂ ਆਪਣੇ ਘੱਟ ਮੰਨਦੀਆਂ ਆ ਕੇ।
ਗਾਰੰਟੀ ਲੈ ਦਾਂਗੇ ਬਈ ਉੱਥੇ ਦੀ ਆ ਬਈ, ਉਹਦਾ ਪੈਰ ਹੀ ਦੱਸਣਗੇ ਜਿਹੜਾ ਬੰਦਾ ਕਾਰੀਗਰ ਆ।
ਹਾਂ, ਗਰਮੀ ਗੁਰਮੀ ਜੀ ਹੈ ਨਾ, ਉਧਰ ਨੌ ਜੇ ਵੱਜ ਜਾਂਦੇ, ਉਹ ਬਣਵਾਏ ਵੇ ਆ ਕੱਚੇ ਰੇਤਾ ਹੋਣ ਕਰਕੇ।
ਹਾਂ, ਉਹ ਨੌ ਬਣੇ ਹੋਇਆ। ਹਾਂ, ਰੇਤੇ ਕਰਕੇ ਵੱਧ ਜਾਂਦੇ
ਕਿੰਨਾ ਕੁ ਦੁੱਧ ਪਾ ਦੂਗੀ ਹੋਰ ਪੀਕ ਲੈਵਲ ਤੇ?
ਵੀਰੇ। ਦੁੱਧ ਇਹਨੂੰ ਤੇਰਾਂ ਕਿਲੋ ਦੇਣਾ ਚਾਹੀਦਾ, ਜਾਣ ਕੇ ਹੁਣ ਆਪਾਂ ਗਿਆਰਾਂ ਮੰਨ ਕੇ ਠੰਡਾ ਵਾ, ਚਾਹੇ ਪੰਜ ਟਾਈਮ ਚੋ ਲਵੇ।
ਪੈਸੇ ਕਿੰਨੇ ਲਵਾਂਗੇ ਇਹਦੇ?
ਪੈਸੇ ਮੁੱਲ ਇਹਦਾ ਇੱਕ ਪੰਜ ਕਰਦੇ ਆ, ਦੇ ਦਾਂਗੇ, ਮਾਣ ਤਾਣ ਵਧੀਆ ਕਰ ਦਾਂਗੇ ਵੀਰੇ।
ਕਰਦਾ ਏ ਖੁੱਲੇ ਦਿਲ ਨਾਲ, ਜੇ ਜੋੜੇ ਹੀ ਲੈਣਾ ਹੋਇਆ ਕਿਸੇ ਨੇ ਦੋਨਾਂ ਦਾ।
ਹਾਂ, ਖੁੱਲੇ ਦਿਲ ਨਾਲ ਜੋੜੇ ਤੋਂ ਤਾਂ ਵੱਧ ਕਰ ਦਾਂਗੇ ਵੀਰੇ, ਹਿਸਾਬ ਨਾਲ ਦੇ ਕੇ ਤੋਰਾਂਗੇ।
ਠੀਕ ਹੈ ਗੱਲ, ਠੀਕ ਹੈ ਗੱਲ। ਤੇ ਹੁਣ ਮਾਰਦੇ ਕਰੀਏ ਬੱਚੀ ਤੇ ਕੈਮਰਾ, ਤੇ ਨਾਲ ਵੀ ਇਹਦੇ ਬੱਚੀ ਹੈ ਨਾ।
ਹਾਂ, ਬੱਸੀ ਆ ਵੀਰੇ, ਪਰਸੋਂ ਦੀ ਸੂਈ ਹੋਈ ਆ, ਸਾਊ ਸੀਲ ਫੁੱਲ ਆ, ਜਾਣ ਕੇ ਪੰਦਰਾਂ ਸੋਲਾਂ ਕਿਲੋ ਬੌਲੀ ਆ ਹੁਣ ਇਹਦੇ ਥੱਲੇ ਪੂਰੀ।
ਹਾਂਜੀ, ਤੀਜੇ ਦਿਨ ਸੂਆ ਕਿਹੜਾ?
ਹਾਂ, ਸੂਆ ਵੀਰੇ ਦੂਜਾ ਬੱਸੀ।
ਤੇ ਲੇਵਾ ਰੱਖਦੀ ਆ ਨਾੜਾਂ ਵਾਲਾ ਫਿਕਸ ਜਾਂ ਨਾਲ ਲੱਗਮਾ ਜਾਂ।
ਹਾਂ,
ਤੋਰ ਖੋਲ ਕੇ ਇਹਨੂੰ ਵੀ, ਸੁਭਾਅ ਦੀ ਠੰਡੀ ਬਿਲਕੁਲ।
ਸੁਭਾਅ ਦੀ ਵੀਰੇ ਗਾਰੰਟੀ ਆ, ਜੇ ਲੱਤ ਮਾਰ ਜੇ।
ਚੋਣ ਚਬਾਉਣ ਦੀ ਕਿਵੇਂ ਆ?
ਚੋਣ ਦਾ ਵੀਰੇ ਪੂਰਾ ਟੌਪ ਦਾ ਲੱਗਿਆ, ਮਗਰਲੇ ਥਣ ਜੁੜਦੇ ਜ਼ਰੂਰ ਆ, ਜਾਣ ਕੇ ਚਵਾਈ 'ਚ ਕੋਈ ਉਹ ਨਹੀਂ ਦਿੱਕਤ।
ਜੁੜਦੇ ਮਤਲਬ
ਮਗਰਲੇ ਚਾਹੇ ਮਗਰਲੇ ਨਾਲ ਚੋਲਾ, ਜੇ ਕਾਟੀ ਟਾਈਪ ਚੋਣੀ ਆ ਫਿਰ ਤਾਂ ਪੰਜਾਂ ਮਿੰਟਾਂ 'ਚ ਚੋਲਾ।
ਓਕੇ।
ਹਾਂ,
ਇੱਥੋਂ ਇੱਥੋਂ ਦਿਖਾ ਦੀ ਗਰੀ, ਮਾਰਦੀ ਕੈਮਰਾ ਇੱਕ ਵਾਰੀ। ਕੱਦ ਆ ਗਿਆ ਫੁੱਲ ਵੱਡਾ, ਸੂਆ ਦੂਜਾ, ਨਾਲ ਬੱਚੀ, ਤੀਜਾ ਦਿਨ ਬਾਈ ਕਹਿੰਦਾ ਇਹਨੂੰ ਹੈਗਾ ਸੂਈ ਨੂੰ। ਥਣ ਜਿੱਦਾਂ ਵੀ ਪਿਛਲੇ ਥਣ ਜਿਵੇਂ ਹੁਣ ਨੇ ਆ, ਨੇੜ ਜੇ ਰੱਖਦੀ ਆ, ਹੋਰ ਸਮੱਸਿਆ ਕੋਈ ਨਹੀਂ ਹੈਗੀ। ਤੇ ਆ ਗਈ ਪ੍ਰਿੰਟਡ, ਜਿੱਦਾਂ ਕਹਿ ਲਈਏ ਮੌਸਮ ਅੱਗੇ ਠੰਡਾ ਹਨਾ, ਸਰਦੀ 'ਚ ਲੰਬਾ ਟਾਈਮ ਦੁੱਧ ਪਿਆ ਦੂਗੀ।
ਦੁੱਧ ਮੇਰੇ ਹਿਸਾਬ ਆਪਾਂ ਵੀਹ ਕਹਿ ਕੇ ਦੇਣੀ ਆ, ਬਾਈ ਤੇਈ ਕਿਲੋ ਹੀ ਚੱਲ ਜੂ ਵੀਰੇ ਦੁੱਧ।
ਪੰਦਰਾਂ ਸੋਲਾਂ ਅੱਜ ਹੈਗਾ ਇਹਦੇ ਕੋਲ।
ਹਾਂ ਵੀਰੇ, ਚਾਰ ਟਾਈਮ ਜੋ ਲਵੇ ਕੋਈ।
ਸ਼ਰਲਾ ਸਿੱਟਾ ਤਾਂ ਨਹੀਂ ਟਾਈਟ ਫਾਈਟ ਕੋਈ
ਨਾ ਜਮਾ ਹੀ ਨਹੀਂ, ਉਹ ਉਹ ਮੇਰੀ ਗਾਰੰਟੀ ਆ ਹਾਂ ਹਾਂ
ਹਰੇਕ ਪੱਖ ਤੋਂ ਵੀ। ਥਣ ਜਿਵੇਂ ਆਹ ਕਹਿਣਾ ਤੂੰ ਵੀ ਜਿਵੇਂ ਹੁਣ ਜੋੜਦੀ ਜੀ ਐ।
ਹਾਂ, ਜੋੜਦੀ ਆ, ਸ਼ਾਮ ਨੂੰ ਕੱਲੇ ਕੱਲੇ ਕਰ ਲੈਂਦੀ ਆ।
ਅੱਛਾ, ਜਦੋਂ ਮਤਲਬ ਡੰਗ ਤੇ ਆਉਂਦੀ ਆ ਵੀ ਐਦਾਂ ਐਦਾਂ ਗੈਪ ਪਾ ਲੈਂਦੀ ਆ।
ਭਰ ਗਈ ਆਪਣੀ ਹੱਥ ਚ ਚੋਈ ਹੋਈ ਆ। ਗੰਦ ਮੰਦ ਵੀਰੇ ਪੂੰਛ ਨੂੰ ਲੱਗਾ, ਤੀਜਾ ਦਿਨ ਅੱਜ ਸੂਈ ਨੂੰ।
ਠੀਕ ਹੈ ਗੱਲ ਆ।
ਹਾਂ
ਮੈਲੇ ਮੂਲੇ ਚੱਲ ਕੇ ਉਹੀ ਗੱਲ ਆ, ਬਾਈ ਕਹਿੰਦਾ ਵੀਹ ਤੋਂ ਪਲੱਸ ਕਰ ਦੂਗੀ, ਪਰ ਅੱਜ ਜਿੰਨਾ ਹਾਜ਼ਰ ਹੈ ਉਹ ਬਾਈ ਕਹਿੰਦਾ ਆਪਾਂ ਦੋ ਟਾਈਮ ਚਾਰ ਟਾਈਮ ਚਵਾ ਦਾਂਗੇ।
ਹਾਂ ਹਾਂ, ਕਿੰਨੇ ਟਾਈਮ ਮਰਜ਼ੀ ਚੋ ਲਵੇ ਵੀਰੇ।
ਤੇ ਬਾਕੀ ਕਹਿਣਾ ਵੀ ਉਹਨਾਂ ਹਰੇਕ ਭਰਾ ਨੂੰ ਜਿੱਥੋਂ ਵੀ ਵੀਡੀਓ ਬਣਾਉਂਦੇ ਹੁੰਦਾ ਵੀ ਜਿੰਨਾ ਕੁ ਦੁੱਧ ਹਾਜ਼ਰ ਹੁੰਦਾ ਉਹਨੂੰ ਡੰਗ ਦੋ ਡੰਗ ਚਾਰ ਡੰਗ ਤਸੱਲੀ ਕਰ ਲਿਆ ਕਰੋ ਹਨਾ।
ਹਾਂ, ਉਹ ਆਪਾਂ ਨੂੰ ਕੋਈ ਚੱਕਰ ਹੀ ਨਹੀਂ ਯਾਰ।
ਇਹਦਾ ਰੇਟ ਬਾਈ
ਇਹਦਾ ਰੇਟ ਮੁੱਲ ਵੀਰੇ ਪਝੱਤਰ ਹਜ਼ਾਰ ਕਰਦੇ ਆ, ਮਾਨਦਾਨ ਵਧੀਆ ਕਰ ਦਾਂਗੇ।
ਆ ਬੱਚੀ ਵੀ ਨਾਲ ਦੇ ਦਾਂਗੇ।
ਬੱਸੀ ਦਾ ਨਾਲ ਦੇਣੀ ਆ, ਆਟੇ ਨਾਲ ਪਰੇਤਰ ਜਾਊਗਾ ਜੀ।
ਠੀਕ ਹੈ ਗੱਲ। ਨੰਬਰ ਬੋਲ ਦਿਓ ਜੀ।
ਨੰਬਰ ਵੀਰੇ ਚੁਰਾਸੀ ਤਿੰਨ ਸੌ ਸੱਤਰ ਤਰੇਹਠ ਜ਼ੀਰੋ ਇਕਾਨਵੇਂ।
ਹਾਂਜੀ। ਆ ਪਿੰਡ ਆ ਗਿਆ ਸੱਜਣੋ ਬਾਈ ਦਾ ਛਪਾਰ। ਇੱਕ ਤਾਂ ਬੱਚੀ ਦਿਖਾਤੀ, ਦੂਜਾ ਸੂਆ
ਇਹ ਵੀ ਕੱਲ ਹੀ ਆਈ ਆ, ਥੋੜੇ ਕਹਿੰਦਾ ਪੱਠੇ ਫਰਕ ਪੈ ਜਾਂਦਾ ਉੱਪਰੇ ਘਰ ਦਾ।
ਆ ਨਾਲ ਵੀ ਬੱਚੀ ਆ ਗਈ ਤੇ ਇੱਕ ਝੋਟੀ ਆ ਗਈ ਤੇ ਨਾਲ ਵੀ ਕੱਟੀ ਆ ਤੇ ਇੱਕ ਦਿਖਾਤੀ ਚਾਰ ਦੰਦ ਬੂਰੀ, ਪਹਿਲਾ ਸੂਆ ਨਾਲ ਮੇਲ ਕਾਫ। ਤਿੰਨ ਪਸ਼ੂ ਦਿਖਾਏ ਨੇ। ਕੰਮ ਬਾਈ ਦਾ ਸਾਫ ਸੁਥਰਾ ਇੱਕ ਨੰਬਰ ਦਾ ਕੰਮ ਆ। ਸੰਪਰਕ ਬਾਈ ਨਾਲ ਕਰ ਲਿਓ। ਧੰਨਵਾਦ ਜੀ।